ਦਿੰਦੇ, ਪਰ ਆਲਮ ਵਾਲੀਆ ਮੁੰਡਾ ਇਹ ਸ਼ਿਵ ਹੈ ਨੌਜਵਾਨ, ਬੜੀ ਚੜ੍ਹਤ ਹੈ ਪੰਜਾਬ ਦੇ ਮੈਦਾਨਾਂ 'ਚ, ਚੜ੍ਹਦੀ ਵਰੇਸ ਦਾ ਮੁੰਡਾ। ਤੇ ਦੂਜੇ ਪਾਸੇ ਆਓ ਵੇਖਣਾ ਵੀ ਘੋਲੀਏ ਵਾਲੀ।
ਨਾਲ ਸਾਹਮਣੇ ਕਹਿੰਦੇ ਮੁਕਾਬਲਾ ਚੋਟੀ ਦਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਆਹ ਕਹਿੰਦੇ ਘੋਲੀਏ ਵਾਲਾ ਟਰੈਕਟਰ ਦਾ ਜੇਤੂ ਆ, ਜਿਹੜਾ ਮੁੰਡਾ ਬਾਲਾਂ ਪਾਉਂਦਾ ਹੈ, ਇਹ ਕੋਟ ਕਪੂਰੇ ਚੋਂ ਕਹਿੰਦੇ ਫੋੜ ਦਾ ਜੇਤੂ ਬਣਿਆ। ਪਰ ਜਿਹਨੇ ਕਹਿੰਦੇ ਹਿੱਟ ਖੇਡੀ ਹੈ ਨਾ, ਇਹ ਨਿੱਕੀ ਉਮਰ ਦਾ ਕਹਿੰਦੇ ਵੱਡਾ ਖਿਡਾਰੀ ਹੈ। ਪਰ ਦੇਖਾਂਗੇ ਵੀ ਵਿਕਟ ਦਾ ਪਤਨ ਇੱਥੇ ਰੱਖ। ਅੱਜ ਘੋਲੀ ਵਾਲਾ ਲੈ ਵੀ ਮੰਗਿਆ ਬੇਰਿਆ ਬੇਰਿਆ ਲੱਗਦਾ ਅੱਜ ਘੋਲੀ ਵਾਲਾ ਹੈਪੀ ਆਹ ਬੇਰਿਆ ਬੇਰਿਆ ਜਾਪਦਾ ਹੈ। ਮੁੰਡੇ ਨੇ ਕਹਿੰਦੇ ਆਹ ਪਿਛਲੇ ਦਿਨ ਯਾਦ ਕਰਾਤੇ ਆ, ਇੱਕ ਵੱਡੀ ਵਿਕਟ ਦਾ ਕਦੇ ਪਤਨ ਹੋ ਗਿਆ ਮੇਰੇ ਵੀਰੋ।
ਔਰ ਦੇਖਣਾ ਵੀ ਵੱਡੀ ਵਿਕਟ ਦਾ ਪਤਨ ਜਿਹੜਾ ਮੈਦਾਨ ਦੇ ਵਿੱਚ ਹੋ ਗਿਆ ਹੈ। ਆ ਗਿਆ ਨੌਜਵਾਨ ਸ਼ਹਿਰੀ ਕਰੇ ਚਾਰ ਪੰਜ ਛੇ ਤੇ ਸੱਤ ਤਰੀਕ ਰਿਆਲ ਵਾਲੇ ਦੇ ਵੱਡੇ ਮੇਲੇ ਦੀ ਹੈ, ਵੱਡਾ ਮੇਲਾ ਖੇਡਿਆ ਜਾਣਾ, ਟੀਮਾਂ ਵੀ ਸਿਰੇ ਦੀਆਂ ਨੇ, ਦੋ ਪਲੇਅਰ ਬਾਹਰੋਂ ਹੋਣਗੇ ਆਲ ਵਾਲੇ। ਪਰ ਅੱਜ ਨਰੋਲ ਦੇ ਵਿੱਚ ਜਿਹੜੇ ਭੰਗੜੇ ਪੈ ਰਹੇ ਨੇ, ਘੋਲੀਏ ਦਾ ਹੈਪੀ ਵਾਲਾ।
ਨਾਲ ਸਾਹਮਣੇ ਕਹਿੰਦੇ ਘੋਲੀਏ ਵਾਲਾ, ਘੋਲੀਏ ਵਾਲਾ, ਘੋਲੀਏ ਵਾਲਾ, ਇਹ ਕਹਿੰਦੇ ਜਰਨੈਲ ਦੇ ਪਿੰਡਾਂ ਦੇ ਮੁੰਡੇ ਆ। ਤੇ ਚਰਚੇ ਕਦੇ ਆ ਹੁੰਦੇ ਆ ਗੁਰਮੀਤ ਦੀਆਂ ਯਾਦਾਂ, ਕਦੇ ਕਮਲ ਦੀਆਂ ਯਾਦਾਂ, ਵੀ ਮੈਂ ਵੀ ਪੱਤਣਾ ਦਾ ਤਾਰੂ, ਜੇ ਤੂੰ ਕੁੜੀ ਕੱਚੀ ਕੈਲ, ਪਿੰਡ ਘੋਲੀਆ ਏ ਮੇਰਾ, ਲੋਕੀ ਕਹਿੰਦੇ ਜਰਨੈਲ, ਤੇਰੇ ਵਰਗੀ ਨੂੰ ਹੱਥਾਂ ਤੇ ਰਚਾਈਏ, ਐਡੀ ਕੀ ਤੂੰ ਜੈਲਦਾਰ ਨੀ, ਤੇਰਾ ਤੇਰਾ ਡਿੱਗਿਆ ਰੁਮਾਲ ਫੜਾਈਏ, ਐਡੀ ਕੀ ਤੂੰ ਜੈਲਦਾਰ ਨੀ, ਤੇਰਾ ਡਿੱਗਿਆ ਰੁਮਾਲ ਫੜਾਈਏ। ਇਹ ਉਹ ਪਿੰਡ ਦੇ ਮੁੰਡੇ ਆ। ਤੇ ਘੋਲੀ ਵਾਲਾ ਦੇਖ ਜੋੜਨੋ,
ਆਓ ਵੇਖ, ਆਓ ਵੇਖ ਸ਼ੀਰਾ ਵੇਰ ਵੇਰ ਕੇ ਬਾਲਾਂ ਕਰਦਾ। ਇਹ ਵੱਡਾ ਮੱਲ ਹੈ ਸਾਡੀ ਖੇਡ ਦਾ, ਇਹ ਆ ਹੈਪੀ ਕਰੇ ਘੋਲੀਏ ਦਾ। ਟਰੈਕਟਰ ਵੀ ਜਿੱਤਿਆ, ਮੋਟਰਸਾਈਕਲ ਵੀ ਜਿੱਤਿਆ, ਨਗਦ ਰਾਸ਼ੀਆਂ ਵੀ ਜਿੱਤੀਆਂ ਨੇ। ਆਹ ਕੱਲਾਂ ਵਾਲੇ ਮੁੰਡੇ ਵੀ ਆਏ ਹੋਇਆ, ਵੱਡਾ ਮੈਚ ਚੱਲਦਾ, ਵੱਡੀਆਂ ਟੀਮਾਂ ਨੇ, ਚੋਟੀ ਦੇ ਮੱਲ ਨੇ। ਲਓ ਘੋਲੀਏ ਦਾ ਕਰੇ ਹੈਪੀ ਬਾਹਰ ਪਾਉਣ ਲਈ ਫੇਰ ਲੱਗਦਾ ਜ਼ੋਰ ਸ਼ਹਿਰੀ ਇਧਰਲੇ ਪਾਸੇ ਥੱਲੇ ਧਰਮਾ, ਬੱਲੇ ਬੱਲੇ ਬੱਲੇ, ਐਕਸ਼ਨ ਐਕਸ਼ਨ, ਆਹ ਘੋਲੀਏ ਵਾਲਾ ਗਿੱਲਾਂ ਦਾ ਮੁੰਡਾ, ਆਹ ਘੋਲੀਏ ਵਾਲਾ ਗਿੱਲਾਂ ਦਾ ਮੁੰਡਾ।
ਆਹ ਸਾਹਮਣੇ ਘੋਲੀ ਵਾਲਾ ਕਹਿੰਦੇ ਸਵਰਨ ਸਿੰਘ ਗਿੱਲ ਦਾ ਬੇਟਾ ਹੈ। ਆਹ ਮੁੰਡਾ ਕਦੇ ਕਮਾਲ ਕਰੀ ਤੁਰਿਆ ਆਉਂਦਾ ਹੈ। ਤੇ ਇੱਕ ਹੋਰ ਵੱਡੀ ਵਿਕਟ ਦਾ ਕਦੇ ਪਤਨ ਹੋ ਗਿਆ। ਤੇ ਸਾਹਮਣੇ ਦੇਖਾਂਗੇ ਮੁੰਡਾ ਆਲਮ ਵਾਲੇ ਵੀ ਕਦੇ ਧਰਤੀ ਦਾ, ਗੁਰਜੀਤ ਗੁੱਜਰ ਵਰਗੇ, ਮਨਦੀਪ ਸ਼ਰਮੇ ਵਰਗੇ, ਆਹ ਕਹਿੰਦੇ ਮੋਠੇ ਵਰਗੇ ਤਕੜਾ ਖੇਡੇ। ਕਦੇ ਗੁਗਲੂ ਬਰਾੜ ਦੀਆਂ ਕਦੇ ਗੱਲਾਂ ਹੋਈਆਂ, ਕਦੇ ਮੰਗੇ ਵਰਗੇ, ਕਦੇ ਜੋਬੜ ਵਰਗੇ, ਜੋਤ ਵਰਗੇ। ਆਹ ਗੱਲ ਕਦੇ ਜੱਗੀ ਹੋਣਾ ਦੀ ਚੱਲੀ ਤੇ ਮੁੰਡੇ ਨੇ ਕਦੇ ਵੱਡੀ ਟੀਮ ਬਣਾਈ ਹੈ। ਇੱਧਰ ਓਵਰ ਸਮਾਪਤ ਤੇ ਦੱਸੋ ਜੀ ਇੱਕ ਓਵਰ ਤੋਂ ਬਾਅਦ
ਲੈ ਵੀ ਸੁੱਖੀ ਕਿੰਨੇ ਬਣ ਗਏ ਪਹਿਲੇ?